ਜਿਹੜੀ ਦਾੜ੍ਹੀ ਦੀ ਇੱਜ਼ਤ, ਜੋ ਸਾਡੇ ਇਖਲਾਕ ਦੀ ਇੱਜ਼ਤ ਸਾਨੂੰ ਆਪਣੇ ਘਰ ਚੋਂ ਮਿਲਣੀ ਹੈ, ਉਹ ਕਿਤੋਂ ਹੋਰ ਨਹੀਂ ਮਿਲਣੀ। ਆ ਜਾਓ, ਚਲੋ ਉਦੋਂ ਚਲੇ ਗਏ ਕਿਉਂਕਿ ਪਹਿਰੇਦਾਰ ਮਾੜਾ ਹੋ ਗਿਆ, ਮਲਾਹ ਮਾੜਾ ਹੋ ਗਿਆ, ਪਰ ਹੁਣ ਆ ਜਾਓ। ਮੈਂ ਨਹੀਂ ਕਹਿੰਦਾ ਕਿ ਮੈਂ ਹੁਣ ਤੁਹਾਨੂੰ ਬਹੁਤ ਚੰਗਾ ਮਿਲ ਗਿਆ। ਮੇਰਾ ਤਾਂ ਆਪ ਸੱਚੀ ਗੱਲ ਹੈ, ਭਰੋਸਾ ਅਕਾਲ ਪੁਰਖ ਤੇ ਹੀ ਹੈ, ਪਰਮੇਸ਼ਵਰ ਤੇ ਭਰੋਸਾ ਹੈ, ਵਾਹਿਗੁਰੂ ਤੇ ਭਰੋਸਾ ਹੈ। ਉਹਨੇ ਮੇਰੇ ਤੋਂ ਕੀ ਕਰਾਉਣਾ ਹੈ, ਕੀ ਨਹੀਂ ਕਰਾਉਣਾ, ਕਿੱਧਰ ਲੈ ਕੇ ਜਾਣਾ ਹੈ, ਤਾਂਹ ਲੈ ਕੇ ਜਾਣਾ ਹੈ, ਥੱਲੇ ਲੈ ਕੇ ਜਾਣਾ ਹੈ, ਇਹ ਅਕਾਲ ਪੁਰਖ ਨੂੰ ਪਤਾ ਹੈ। ਪਰ ਮੈਨੂੰ ਨਾ ਵਿਸ਼ਵਾਸ ਬਹੁਤ ਹੈ, ਤੇ ਮੇਰਾ ਜਿਹੜਾ ਵਿਸ਼ਵਾਸ ਹੈ ਨਾ, ਉਹ ਮੈਨੂੰ ਅੰਦਰੋਂ ਬਾਰ-ਬਾਰ ਕਹਿੰਦਾ ਹੈ ਕਿ ਅਕਾਲ ਪੁਰਖ ਤੈਨੂੰ ਥੱਲੇ ਨਹੀਂ ਜਾਣ ਦੇਊਗਾ, ਪਰਮੇਸ਼ਵਰ ਤੈਨੂੰ ਥੱਲੇ ਨਹੀਂ ਜਾਣ ਦੇਊਗਾ। ਨਹੀਂ ਤਾਂ ਥੱਲੇ ਸੁੱਟਣ ਦੀ ਕੋਸ਼ਿਸ਼ ਬਹੁਤ ਕੀਤੀ, ਅੱਜ਼ ਵੀ ਹੋ ਰਹੀ ਹੈ, ਬਹੁਤ ਕੋਸ਼ਿਸ਼ ਕੀਤੀ ਥੱਲੇ ਸੁੱਟਣ ਦੀ, ਪਰ ਮੇਰਾ ਸਹਾਰਾ ਮੇਰਾ ਪੰਥ ਬਣਿਆ, ਮੇਰਾ ਗੁਰੂ ਬਣਿਆ, ਔਰ ਅੱਗੋਂ ਵੀ ਮੇਰਾ ਪੰਥ ਔਰ ਮੇਰਾ ਗੁਰੂ ਜਿਹੜਾ ਹੈ ਉਹ ਮੇਰਾ ਸਹਾਰਾ ਬਣੇਗਾ। ਔਰ ਮੈਂ ਅਕਾਲ ਪੁਰਖ ਤੇ ਗੁਰੂ ਦੇ ਭਰੋਸੇ ਦੇ ਉੱਤੇ ਹੀ ਮੈਂ ਤੁਹਾਨੂੰ ਜਿਹੜਾ ਵਿਸ਼ਵਾਸ ਦਿਵਾਉਣਾ ਹੈ ਕਿ ਆਪਾਂ ਰਲ ਮਿਲ ਕੇ ਜਿਹੜਾ ਭਵ ਸਾਗਰ ਜਿਹੜਾ ਹੈ, ਜੋ ਮੰਝਧਾਰ 'ਚ ਸਾਡੀ ਬੇੜੀ ਡੁੱਬ ਗਈ ਹੈ, ਇਹਨੂੰ ਅਸੀਂ ਪਾਰ ਲਾਉਣਾ। ਕਿਸ ਕਰੈ ਪੁਕਾਰਾ। ਕਹਿੰਦੇ ਜੇ ਆਗੂ ਪਿੱਛੇ ਲੱਗਣ ਵਾਲਿਆਂ ਨੂੰ ਗਲਤ ਰਾਹ ਦੇ ਉੱਤੇ ਲੈ ਕੇ ਤੁਰ ਪਏ ਤੇ ਦੱਸੋ, ਕਹਿੰਦੇ ਉਹਦੇ ਪਿੱਛੇ ਲੱਗਣ ਵਾਲੇ ਪੁਕਾਰ ਕਰਨਗੇ ਤੇ ਕਿਸ ਅੱਗੇ ਕਰਨਗੇ? ਭਾਈ ਗੁਰਦਾਸ ਜੀ ਦੂਜਾ ਲਫ਼ਜ਼ ਕਹਿੰਦੇ, ਬੇੜਾ ਡੁੱਬੈ ਪਾਤੜੀ ਕੌਣ ਪਾਰ ਉਤਾਰਾ। ਬੰਦੇ ਕਿਸ਼ਤੀ ਦੇ ਵਿੱਚ ਬਹਿ ਜਾਂਦੇ ਆ ਵੀ ਕਿਸ਼ਤੀ ਦਾ ਜਿਹੜਾ ਮਲਾਹ ਹੈ ਇਹ ਸਾਨੂੰ ਪਾਰ ਲੰਘਾ ਦੇਗਾ, ਤੇ ਜੇ ਕਿਸ਼ਤੀ ਦਾ ਮਲਾਹ ਹੀ ਜਿਹੜਾ ਉਹ ਕਿਸ਼ਤੀ, ਔਰ ਮੇਰਾ ਗੁਰੂ ਜਿਹੜਾ ਹੈ ਉਹ ਮੇਰਾ ਸਹਾਰਾ ਬਣੇਗਾ। ਔਰ ਮੈਂ ਅਕਾਲ ਪੁਰਖ ਤੇ ਗੁਰੂ ਦੇ ਭਰੋਸੇ ਦੇ ਉੱਤੇ ਹੀ ਮੈਂ ਤੁਹਾਨੂੰ ਜਿਹੜਾ ਵਿਸ਼ਵਾਸ ਦਿਵਾਉਣਾ ਹੈ ਕਿ ਆਪਾਂ ਰਲ ਮਿਲ ਕੇ ਜਿਹੜਾ ਭਵ ਸਾਗਰ ਜਿਹੜਾ ਹੈ, ਜੋ ਮੰਝਧਾਰ 'ਚ ਸਾਡੀ ਬੇੜੀ ਡੁੱਬ ਗਈ ਹੈ, ਇਹਨੂੰ ਅਸੀਂ ਪਾਰ ਲਾਉਣਾ। ਆਪਾਂ ਇਕੱਠਿਆਂ ਨੇ ਪਾਰ ਲਾਉਣਾ। ਕਿਸੇ ਨੇ ਸੱਜਿਓਂ ਧੱਕਾ ਦੇਣਾ ਹੈ, ਕਿਸੇ ਨੇ ਖੱਬੇ।